ਪ੍ਰਸ਼ਨ ਦੀ ਹਾਊਸ ਮੀਟਿੰਗ ਹੋਈ ਆ ਤੁਸੀਂ ਕਾਫੀ ਜ਼ਿਆਦਾ ਦੇ ਵਿੱਚ ਜਿਹੜਾ ਪਿੰਡਾਂ ਨੂੰ ਲੈ ਕੇ ਮੁੱਦੇ ਉਠਾਏ ਨੇ ਕੀ ਆ ਸੁਣਵਾਈ ਨਹੀਂ ਹੋ ਰਹੀ ਜਦਾ ਦਿੱਕਤ ਸਭ ਤੋਂ ਜ਼ਿਆਦਾ ਜਿਹੜੀ ਆ ਸਪਾਈ ਦੀ ਆ ਉਸ ਨੂੰ ਲੈ ਕੇ ਜਿਹੜਾ ਕਾਫੀ ਜ਼ਿਆਦਾ ਜਿਹੜਾ ਰੌਲਾ ਹੀ ਪਾਇਆ ਸੁਣਵਾਈ ਹੋਈ ਕੀ ਕਰਨ ਚਾਹੋ ਮੈਂ ਤੁਹਾਡੇ ਸਾਹਮਣੇ ਤੁਸੀਂ ਦੇਖਿਆ ਵੀ ਹੋਣਾ ਮੈਂ ਉੱਥੇ ਮੇਰ ਸਾਹਿਬ ਨੂੰ ਰਿਕੁਐਸਟ ਕਰਕੇ 2 ਮਿੰਟ ਦਾ ਟਾਈਮ ਮੰਗਿਆ ਪਹਿਲਾਂ ਤਾਂ ਉਹਨਾਂ ਨੇ ਟਾਈਮ ਦੇਣ ਤੋਂ ਇਨਕਾਰ ਕਰਤਾ ਤੇ ਫਿਰ ਮੈਂ ਜ਼ਬਰਦਸਤੀ ਉੱਥੇ ਬੋਲੀ ਕਿਉਂਕਿ ਦੇਖੋ ਅਜ ਬਜਟ ਪੂਰੇ ਸਾਲ ਦਾ ਹੈ ਤੇ ਉਸ ਕਿਸੇ ਪਿੰਡ ਦਾ ਮੈਂ ਇੱਕ ਪਿੰਡ ਦੀ ਗੱਲ ਨਹੀਂ ਕਰ ਰਹੀ ਕਿਸੇ ਪਿੰਡ ਦਾ ਸੁਹਾਣਾ ਹੋ ਗਿਆ ਕੁੰਬੜਾ ਹੋ ਗਿਆ ਮਟੌਰ ਹੋ ਗਿਆ ਸ਼ਾਈ ਮਾਜਰਾ ਮਦਨ ਕਿਸੇ ਪਿੰਡ ਦੇ ਉਹਨਾਂ ਦੇ ਕੋਈ ਵੀ ਬਜਟ 'ਚ ਇੱਕ ਵੀ ਚੀਜ਼ ਨਹੀਂ ਪਈ ਦੱਸੋ ਫਿਰ ਜੇ ਆਪਾਂ ਨੂੰ ਉਹਨਾਂ ਨੇ ਬਜਟ 'ਚ ਪਾਣਾ ਹੀ ਨਹੀਂ ਤੇ ਫਿਰ ਸਾਨੂੰ ਕਾਰਪੋਰੇਸ਼ਨ ਰੱਖਣ ਦਾ ਕੋਈ ਅਧਿਕਾਰ ਨਹੀਂ ਕਿਉਂਕਿ ਜਦੋਂ ਸੁਹਾਣਾ ਕਾਰਪੋਰੇਸ਼ਨ ਚ ਆਇਆ 20 ਕਾਰਪੋਰੇਸ਼ਨ ਦੇ ਅਧੀਨ ਨਾ ਲਿਆਇਆ ਜਾਵੇ ਸਾਡਾ ਪਿੰਡ ਜੇ ਲਿਆਣਾ ਤੇ ਉਹਦੇ ਕੰਮ ਕਰਨੇ ਚਾਹੀਦੇ ਤੇ ਸੁਹਾਣੇ ਦੇ ਤਾਂ ਕਿਸੇ ਪਿੰਡ ਦੇ ਕੋਈ ਕੰਮ ਨਹੀਂ ਹੁੰਦੇ ਤੇ ਸਫਾਈ ਦਾ ਤੇ ਇੰਨਾ ਮਾੜਾ ਬੁਰਾ ਹਾਲ ਹੈ ਜਿਹੜਾ ਆਪਾਂ ਐਕਸਪਲੇਨ ਵੀ ਨਹੀਂ ਕਰ ਸਕਦੇ ਤੁਸੀਂ ਦੇਖਦੇ ਹੋਣੇ ਹਰ ਕੋਈ ਸਿੰਘ ਸ਼ੀਦਾ ਗੁਰਦੁਆਰਾ ਸਾਹਿਬ ਜਾਂਦਾ ਤੇ ਉੱਥੇ ਬਿਲਕੁਲ ਡੰਪ ਬਣਿਆ ਪਿਆ ਤੁਸੀਂ ਇਹ ਦੇਖੋ ਵੀ ਜੇ ਇਸ ਤਰ੍ਹਾਂ ਹਰ ਜਗ੍ਹਾ ਡੰਪ ਬਣਨ ਲੱਗੇ ਤੇ ਬਹੁਤ ਔਖਾ ਹੋ ਜਾਣਾ ਤੇ ਹਰ ਵਾਰਡ 'ਚ 26 ਤੋਂ 27 ਸਫਾਈ ਕਰਮਚਾਰੀ ਐ ਤੇ ਸੁਹਾਣੇ 'ਚ ਪੰਜ ਵਾਰਡ ਹੋਣ ਦੇ ਬਾਵਜੂਦ ਉੱਤੇ ਸਿਰਫ 14 ਸਫਾਈ ਕਰਮਚਾਰੀ ਐ ਤੇ ਉੱਥੇ ਏ ਬੀ ਰੋਡ ਦੀ ਮੈਕੈਨੀਕਲ ਸਵੀਪਿੰਗ ਦੀ ਬਜਾਏ ਮੈਨੂਅਲ ਸਵੀਪਿੰਗ ਹੁੰਦੀ ਹੈ ਤੇ ਉਹਨਾਂ ਦਾ ਸਾਰਾ ਟਾਈਮ ਫਿਰਮੀ ਤੇ ਹੀ ਸਪੈਂਡ ਹੋ ਜਾਂਦਾ ਤੇ ਮੈਂ ਹਰ ਬਾਰ ਮੀਟਿੰਗ ਚ ਇਹੀ ਗੱਲ ਕਹੀ ਹੈ ਵੀ ਨਹੀਂ ਵੀ ਤੁਸੀਂ ਕੁਝ ਹੋਰ ਕਰ ਸਕਦੇ ਬੰਦੇ ਨਹੀਂ ਵਧਾ ਸਕਦੇ ਘੱਟੋ ਘੱਟ ਜਿਹੜੀ ਫਿਰਮੀ ਦੀ ਸਫਾਈ ਹੈ ਉਹ ਮੈਕੈਨੀਕਲ ਇਹ ਹੋ ਦੇ ਉਹਦੇ ਨਾਲ ਕਾਫੀ ਟਾਈਮ ਬਚ ਜਾਊਗਾ ਪਰ ਇਹਨਾਂ ਦੇ ਕੰਨ ਤੇ ਕਿਸੇ ਦੀ ਜੂਨੀ ਸਰਕਦੀ ਤੇ ਹੁਣ ਬਜਟ ਚ ਇਹਨਾਂ ਨੇ ਪਿੰਡਾਂ ਨਾਲ ਬਹੁਤ ਹੀ ਜ਼ਿਆਦਾ ਵਿਤਕਰਾ ਕਰਿਆ ਜਿਹੜੀ ਦੀ ਮੈਂ ਵਿਰੋਧਤਾ ਕਰਦੀ। ਵੀ ਤੁਸੀਂ ਹੁਣ ਵੀ ਲੈ ਕੇ ਕੋਈ ਐਕਸ਼ਨ ਲੈ ਲੈਂਗੇ ਲੋਕਾਂ ਨਾਲ ਲੈ ਲੈਂਗੇ ਉਹ ਘੱਟੋ ਘੱਟ ਕੁਕੇ ਅੱਗੇ ਕਾਰਪੋਰੇਸ਼ਨ ਦੇ ਇਲੈਕਸ਼ਨ ਆਉਂਦੇ ਨੇ ਲੋਕਾਂ ਨੇ ਕਰ ਬ ਜਿਹੜਾ ਕੌਂਸਲਰ ਆ ਉਹਨੂੰ ਜ਼ਿੰਮੇਵਾਰ ਠਹਿ ਰੋਣਾ ਕਿ ਤੁਸੀਂ ਕੰਮ ਨਹੀਂ ਕਰਾਇਆ। ਬਿਲਕੁਲ ਜੀ ਮੈਂ ਸਾਰੇ ਪਿੰਡਾਂ 'ਚ ਖਾਸ ਤੌਰ ਤੇ ਆਪਣੇ ਪਿੰਡ ਦੇ ਨਾਲ ਨਾਲ ਸਾਰੇ ਪਿੰਡਾਂ 'ਚ ਕਿਉਂਕਿ ਮੈਂ ਇਹ ਨਹੀਂ ਸੋਚਦੀ ਵੀ ਇੱਕ ਸੁਹਾਣੇ ਦੇ ਕੰਮ ਹੋਣਾ ਚਾਹੀਦਾ ਸਾਰੇ ਪਿੰਡਾਂ ਦਾ ਕਿਉਂਕਿ ਮੇਰੇ ਨਾਲ 14 ਤੋਂ 15 ਕੌਂਸਲਰ ਪਿੰਡਾਂ ਤੋਂ ਆਣੇ ਆ ਤੇ ਫਿਰ ਉਹਨਾਂ ਨੂੰ ਇੱਥੇ ਆਣ ਦਾ ਫਾਇਦਾ ਕੀ ਹੈ ਤੇ ਇਸ ਕਰਕੇ ਮੈਂ ਬਿਲਕੁਲ ਵਿਰੋਧ ਮੇਅਰ ਸਾਹਿਬ ਦੀ ਰੈਸ਼ ਬੱਤੀ ਹੈ ਤੁਹਾਡੀ ਬਿਲਕੁਲ ਜੀ ਮੇਅਰ ਸਾਹਿਬ ਬਿਲਕੁਲ ਬੈਕ ਫਰੰਟ ਤੇ ਪੈਂਦੇ ਆ ਸੁਹਾਣੇ ਦੇ ਔਰ ਮੈਂ ਇੰਨੀ ਵਾਰ ਉਹਨਾਂ ਨੂੰ ਇਹ ਗੱਲ ਯਾਦ ਕਰਾ ਚੁੱਕੀ ਆ ਵੀ ਜੇ ਤੁਹਾਨੂੰ ਕਿਸੇ ਹੋਰ ਦੂਰ ਜਾਣ ਦੀ ਲੋੜ ਨਹੀਂ ਆ ਘੱਟੋ ਘੱਟ ਜਿੱਥੇ ਤੁਸੀਂ ਰਹਿਨੇ ਆ ਉੱਥੇ ਨਿਗਾ ਮਾਰ ਕੇ ਦੇਖ ਸਕਦੇ ਆ ਵੀ ਤੁਹਾਡੇ ਕਿੰਨਾ ਬੁਰਾ ਹਾਲ ਹੈ ਬੁਰਾ ਜੀ ਠੀਕ ਨਹੀਂ ਤੁਸੀਂ ਇਹ ਦੇਖੋ ਵੀ ਪ੍ਰਾਪਰਟੀ ਦਾ ਵੀ ਰੇਟ ਫਰਕ ਹੈ ਤੇ ਹਰ ਚੀਜ਼ ਦਾ ਫਰਕ ਹੈ ਤੇ ਇਹ ਅਸੀਂ ਬਹੁਤ ਵਾਰ ਕਹਿ ਚੁੱਕੇ ਹਾਂ ਵੀ ਪਿੰਡਾਂ ਤੇ ਅਤੇ ਸ਼ਹਿਰਾਂ ਦਾ ਬਾਇਲੋਜ਼ ਡਿਫਰੈਂਟ ਹੋਣਾ ਚਾਹੀਦਾ ਇਹਨਾਂ ਨੇ ਕੋਈ ਬਾਇਲੋਜ਼ ਦੇ ਨਹੀਂ ਬਣਾਇਆ ਅਸੀਂ ਇਹ ਕਿਹਾ ਵੀ ਤੁਸੀਂ ਕੁਝ ਨਹੀਂ ਕਰ ਸਕਦੇ ਘੱਟੋ ਘੱਟ ਇੱਕ ਸਕੀਮ ਬਣਾਓ ਪਿੰਡਾਂ ਲਈ ਪਰ ਇਹ ਕੁਝ ਨਹੀਂ ਕਰਦੇ ਇਹਨਾਂ ਦੇ ਕੰਨਾਂ ਤੇ ਕੋਈ ਜੂੰ ਨਹੀਂ ਸਰਕਦੀ ਠੀਕ ਹੈ